ਆਪਣੇ ਮਿਹਨਤ ਨਾਲ ਅ ਦੁਨੀਆ ਦੇ ਪਹਿਲੇ 4-5 ਮੁਸ਼ਕਲ ਟੈਸਟਾਂ ਚੋਂ ਇੱਕ ਟੈਸਟ ਜਿਹੜੇ ਨੇ ਉਹ ਕਲੀਅਰ ਕੀਤੇ ਨੇ ਤੇ 44 ਬੱਚੇ ਉਹਨਾਂ ਦੇ ਮਾਪਿਓ ਉਹਨਾਂ ਦੇ ਪ੍ਰਿੰਸੀਪਲ ਦੋਨਾਂ ਨੂੰ ਸਪான்ਸਰ ਕਰਨਾਂ ਨੇ ਐਨ ਜੀਓਜ਼ ਤੇ ਉਹਨਾਂ ਦੇ ਟੀਚਰ ਸਹਿਬਾਨ ਦੋਸਤ ਮਿੱਤਰ ਜਿਨ੍ਹਾਂ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਹੈ ਪਰਦੇ ਦੇ ਪਿੱਛੇ ਰਹਿ ਕੇ ਵੀ ਸਹਿਯੋਗ ਹੋ ਜਾਂਦਾ ਹੈ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਬਧਾਈਆਂ ਸਭ ਤੋਂ ਪਹਿਲਾਂ ਸਾਡੇ ਇੱਥੇ ਚਰਨ ਪਾਉਣ ਲਈ ਧੰਨਵਾਦ ਤੁਹਾਡਾ ਕਿ ਤੁਸੀਂ ਅੱਜ ਛੋਟੇ ਸਾਡੇ ਤੇ ਆਏ ਹੋ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਸასი ਸ਼੍ਰੀ ਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਪੰਜਾਬੀ ਦਾ ਸ਼ੇਅਰ ਹੈ ਕਿ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬੈਕੀ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਬਾੜ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਮਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਸੋ ਤੁਸੀਂ ਨਕਸ਼ੇ ਬਣਾ ਕੇ ਤੁਰ ਰਹੇ ਹੋ ਔਰ ਤੁਸੀਂ ਪੱਥਰ 파ੜ ਕੇ ਉੱਗੇ ਹੋ ਕੋਈ ਕਾਹ ਦੇਹਲਾਤ ਗਰੀਬੀਆਂ ਜਾਂ ਇਹ ਦੁਦ ਦੇ ਜਿਹੜੀਆਂ ਮੁਸ਼ਕਲਾਂ ਉਤਾਰ ਦੇ ਅੱਗੇ ਆਈਆਂ ਰੋੜੇ ਬਣ ਕੇ ਆਈਆਂ ਪਰ ਤੁਸੀਂ ਜੇ ਰੋੜੇ ਜ਼ਿਆਦਾ ਹੋਣ ਤਾਂ ਉਹਦੀਆਂ ਪੌੜੀਆਂ ਵੀ ਬਣ ਜਾਂਦੀਆਂ ਨੇ ਤੁਸੀਂ ਰੋੜਿਆਂ ਨੂੰ ਪੌੜੀਆਂ ਬਣਾ ਕੇ ਤੇ ਅੱਜ ਟਾਪ ਅਚੀਵਰਸ ਦੇ ਵਿੱਚ ਤੁਹਾਡਾ ਨਾਮ ਹੈ ਮੈਨੂੰ ਬਹੁਤ ਖੁਸ਼ੀ ਹੈ ਬਦਾਰ ਮੁਖੰਦਰੀ ਪੰਜਾਬ ਦੇ ਤੌਰ ਕਸਟੋਡੀਅਨ 3.5 ਕਰੋੜ ਦੇ ਲਗਭਗ ਲੋਕਾਂ ਦਾ ਤੇ ਮੈਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਇਹ ਜਿਹੜਾ ਸਿੱਖਿਆ ਦੀ ਕ੍ਰਾਂਤੀ ਹੈ ਸਾਡੇ ਮੰਤਰੀ ਸਾਹਿਬ ਬੈਠੇ ਹੈ ਕਿ ਅਸੀਂ ਇਹ ਹੀ ਸੋਚਦੇ ਸੀ ਕਿ ਮੈਂ ਇੱਕ ਟੀਚਰ ਦਾ ਬੇਟਾ ਕਿ ਯਾਰ ਸਾਨੂੰ ਮੌਕਾ ਨਹੀਂ ਮਿਲਦਾ ਨਹੀਂ ਅਸੀਂ ਤਾਂ ਮਤਲਬ ਪਹਿਲੀ ਐਪੀਸ਼ੀਨ ਤੋਂ ਘਟ ਕੋਈ ਸਾਨੂੰ ਪਸੰਦ ਹੀ ਨਹੀਂ ਆਉਂਦੀ ਪਰ ਮੌਕੇ ਘੱਟ ਮਿਲਦੇ ਨੇ ਉਦਰੀ ਰਹਿ ਜਾਂਦੇ ਆ ਜਾਂ ਤਾਂ ਸਕੂਲਾਂ ਵਾਲੇ ਪਾਸੇ ਹੀ ਰਹਿ ਜਾਂਦੇ ਆ ਫਿਰ ਉੱਥੋਂ ਕਾਲਜ ਆ ਜਾਂਦੇ ਆ ਕਾਲਜ ਤੋਂ ਬੀਏ ਕਰਕੇ ਬਸ ਉਤੋਂ ਬਾਅਦ ਫਿਰ ਤਰਨੇ ਹੜਤਾਲਾਂ ਚ ਆ ਜਾਂਦੇ ਆ ਬੀਰ ਜਵਾਰਾਂ ਚ ਆ ਜਾਂਦੇ ਆ ਹੋਰ ਕਿਉਂ ਨੇ ਸੋ ਅਸੀਂ ਕਿ ਬਦਲਣਾ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀ ਜਿਹੜੀ ਆਮ ਆਦੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਹੜਾ ਇਹ ਤੁਸੀਂ ਅਚੀਵਮੈਂਟ ਕਰ ਰਹੇ ਹੋ ਸਾਡੇ ਜਿਹੜੇ ਨੈਸ਼ਨਲ ਕੋਨਵੀਨਰ ਨੇ ਅਰਵਿੰਦ ਕੇ ਜੀਵਾਲ ਜੀ ਤੁਹ ਜਿਹੜਾ ਹੈਰਾਨ ਹੋ ਜਾਓਗੇ ਤੁਸੀਂ ਤਾਂ ਇੱਕੋ ਪਿੰਡ ਦੇ 2 2 3 3 ਇੱਕੋ ਜ਼ਿਲ੍ਹੇ ਦੇ 15 15 ਕਰ ਗਏ ਉਹ ਹਿਸਾਰ ਕੋਲੇ ਉਹਨਾਂ ਦਾ ਪਿੰਡਾ ਸ਼ਿਵਾਨੀ ਜਿਸ ਵੇਲੇ ਉਹਨਾਂ ਨੇ ਆਈਆਈਟੀ ਵਾਸਤੇ ਪੇਪਰ ਕਲੀਅਰ ਕੀਤਾ ਤਾਂ ਮਤਲਬ ਉਹ ਆਲੇ ਦੁਆਲੇ ਦੇ ਜ਼ਿਲ੍ਹੇ ਚੋਂ ਦੀ ਆਲੇ ਦੋਲੇ ਦੇ ਚੰਡੀਪਨியாக ਕਿਲੋਮੀਟਰ ਦੇ ਰੇਡੀਅਸ 'ਚ ਇੱਕੋ ਬੰਦੇ ਸੀਗੇ ਇੱਕੋ ਸਟੂਡੈਂਟ ਸੀਗਾ ਜਿਹਨੇ ਆਈਆਈਟੀ ਕਲੀਅਰ ਕੀਤਾ ਬਾਅਦ ਚ ਖਟਗਪੁਰ IIT ਖਰਗਪੁਰ ਤੋਂ ਨਾਨ ਇੰਜੀਨੀਅਰ ਕੀਤੀ ਬਾਅਦ ਚ IRS ਕਰਕੇ ਇੰਡੀਅਨ ਰੈਵਨਿਊ ਸਰਵਸ ਦੇ ਵਿੱਚ ਇਨਕਮ ਟੈਕਸ ਦੇ ਕਮਿਸ਼ਨਰ ਬਣੀ ਸੀਗੇ ਬਾਅਦ ਚ ਉਹਨਾਂ ਨੇ ਰਜਾਇਨ ਕਰਤਾ ਇੱਧਰ ਪਾਰਟੀ ਬਣਾਉਣ ਵੇਲੇ ਉਹਨਾਂ ਦੀ ਜਿਹੜੀ ਧਰਮ ਪਤਨੀ ਉਹ ਵੀ IRS ਆਫੀਸਰ ਉਹਨਾਂ ਨੇ ਵੀ ਰਜਾਇਨ ਕਰਤਾ ਸੋ ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਜਿਹੜੀ ਪਿੰਡਾਂ ਵਾਲੇ ਕਹਿਣ ਕਿ ਅਸੀਂ ਕਰ ਨਹੀਂ ਸਕਦੇ ਤੇ ਮਿਹਨਤ ਜ਼ਰੂਰੀ ਹੈ ਬਸ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਪੰਜਾਬ ਤੋਂ ਲਗਭਗ ਆ ਤੁਸੀਂ ਗੁਰਦਾਸਪੁਰ ਤੋਂ ਵੀ ਮੁਕਸਰ ਸਾਹਿਬ ਤੋਂ ਜਾਂ ਲੁਧਿਆਣੇ ਤੋਂ ਪਟਿਆਲੇ ਤੋਂ ਡਿੜਬੇ ਤੋਂ ਮਾਨਸਾ ਤੋਂ ਸੇਲਪੁਰਾ ਰਾਮਪ੍ਰਫੂਲ ਕੋਲੇ ਤੇ ਸਾਰੇ ਪੰਜਾਬ ਤੋਂ ਲਗਭਗ ਆਏ ਹੋਇਓ ਔਰ ਇੱਥੋਂ ਇਹ ਸਿੱਧ ਹੁੰਦਾ ਕਿ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਹੈਗੀ ਕਿਸੇ ਵੀ ਪਾਸੇ ਵੀ ਆ ਇਸ ਇਲਾਕੇ 'ਚ ਘਟ ਆਏ ਨੇ ਜਾਂ ਇਸ ਇਲਾਕੇ 'ਚੋਂ ਵਧ ਆਏ ਨੇ ਸੋ ਹੁਣ ਅੱਗੇ ਤੇ ਤੁਸੀਂ 92 ਜਿਹੜਾ ਉਹ ਸਿਰਫ ਜਹਾਜ਼ ਨੂੰ ਉੱਡਣ ਦਾ ਮੌਕਾ ਦਿੰਦਾ ਹੈ ਉਡਾਉਂਦਾ ਨਹੀਂ ਹੈਗਾ ਉੱਡਣ ਦਾ ਮੌਕਾ ਦਿੰਦਾ ਅੱਗੇ ਫਿਰ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਕਰਦਾ ਕਿ ਕਿੰਨਾ ਕੁ ਉੱਚੀ ਉੱਡਦਾ ਹੈ ਕਿੰਨੀ ਕੁ ਲੰਬੀ ਫਲਾਈਟ ਉੱਡਦਾ ਤੁਹਾਡੇ ਟੀਚਰ ਤੁਹਾਡੇ ਪੇਰੈਂਟਸ ਤੁਹਾਡੇ ਕੋਚਸ ਇਹ 92 ਨੇ ਤੇ ਤੁਹਾਨੂੰ ਉੱਡਣ ਦਾ ਮੌਕਾ ਦੇ ਦੇਣਗੇ ਅੱਗੇ ਤੁਹਾਡੇ ਇੰਜਨਾਂ ਤੇ ਡਿਪੈਂਡ ਕਰਦਾ ਕਿੰਨੀ ਦੂਰ ਜਾਣਾ ਹੈ ਮੈਨੂੰ ਉਮੀਦ ਹੈ ਕਿ ਇੰਜਨ ਤੁਹਾਡੇ ਬਹੁਤ ਮਿਹਨਤੀ ਤੇ ਸ਼ਕਤੀਸ਼ਾਲੀ ਨੇ ਤੇ ਤੁਸੀਂ ਅਸਮਾਨਾਂ ਦੀਆਂ ਉਡਾਰੀਆਂ ਜਿਹੜੀਆਂ ਨੇ ਉਹ ਲਾਉਂਗੇ ਔਰ ਮਾਪਿਆ ਦਾ ਇਲਾਕੇ ਦਾ ਪੰਜਾਬ ਦਾ ਨਾਮ ਰੌਸ਼ਨ ਕਰੋਗੇ ਜਿਸ ਤਰ੍ਹਾਂ ਦੋ ਕੁੜੀਆਂ ਨੇ ਦੱਸਿਆ ਕਿ ਨੌਇਡਾ ਜਦੋਂ ਗਏ ਸੀ ਤਾਂ ਪੰਜਾਬ ਨੂੰ ਮਜ਼ਾਕ ਕਰਦੇ ਸੀ ਤੇ ਅੱਜ ਜਿਹੜਾ ਨਾਮ ਰੌਸ਼ਨ ਹੋਇਆ ਤਾਂ ਹੁਣ ਉਹ ਪੰਜਾਬ ਵਾਲਿਆਂ ਨੂੰ ਘਟ ਘਟ ਦੱਸ ਕੇ ਤਾਂ ਜਾਣਗੇ ਕਿਸੇ ਨੂੰ ਵੀ ਪੰਜਾਬ ਵਾਲਿਆਂ ਨੂੰ ਅੰਡਰਐਸਟੀਮੀਨੇ ਨਾ ਕਰਿਆ ਕਰੋ ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਨੰਬਰ ਲੈ ਆਉਣ ਸੋ ਇਸ ਕਰਕੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਪਹਿਲਾਂ ਮੈਂ ਦਸਵੀਂ ਚੋ ਜਿੰਨੇ ਫਰਸਟ ਆਏ ਬੱਚੇ ਟੌਪ 10 ਉਹ ਬੁਲਾਈ ਤੇ 12ਵੀਂ ਵਾਲੇ ਬੁਲਾਈ ਟੌਪ 10 ਬੀਜ਼ੀ ਦੇ ਟੋਟਲ 19 ਕੁੜੀਆਂ ਸੀ ਵਿੱਚ ਤੇ ਇੱਕੋ ਹੀ ਸੀ ਉਹ ਜਦੋਂ ਇੱਥੇ ਆ ਕੇ ਨਾਮ ਲੈਣ ਲੱਗਿਆ ਮੈਂ ਤਾਂ ਜੱਫੀ ਪਾਈ ਉਹਨੂੰ ਮੈਂ ਕਿਹਾ ਤੂੰ ਇਜਿ ਤਰ੍ਹਾਂ ਰੱਖ ਲਈ ਸਾਡੇ ਬਰਾਵਾ ਅੱਜ ਮੈਨੂੰ ਖੁਸ਼ੀ ਹੈ ਕਿ ਮੁੰਡੇ ਜਿਹੜੇ ਨੇ ਉਹ ਕਾਫੀ ਗਿਣਤੀ ਜਿਹੜੇ ਨੇ ਉਹਨਾਂ ਨੇ ਵੀ ਕਲੀਅਰ ਕੀਤਾ ਟੈਸਟ ਕਹਿੰਦਾ ਵੀ 95% ਆਏ ਨੇ ਮੈਂ ਇਹਨੇ ਨਾ ਇਹ ਤਾਂ ਕੁੜੀਆਂ ਕਹਿੰਦੀ ਹੁੰਦੀਆਂ ਵੀ 99.2 ਵੀ ਆ ਜਾਣ ਨਾ ਤਾਂ ਵੀ ਐਗਜ਼ਾਮੀਨਰ ਨੂੰ ਕੋਸਣਾ ਹੀ ਕੋਸਣਾ ਹੈ ਕੰਜੂਸ ਮੱਖੀ ਚੂਸ ਪਤਾ ਨਹੀਂ ਕੌਣ ਬੈਠਾ ਥਾ ਦੋ ਨੰਬਰ ਔਰ ਦੇਤਾ ਸੁਨੀਤਾ ਸੇ ਅੱਗੇ ਹੋ ਜਾਂਦੀ ਹੈ ਨਾ ਇੱਥੇ ਦਰਿਆਦਲ 40 42 ਨੰਬਰ ਆਏ ਨਾ ਫਿਰ ਵੀ ਦੁਆਵਾਂ بیا ਕਿਹੜਾ ਰੱਬ ਦਾ ਬੰਦਾ ਬੈਠਾ ਸੀ ਫਕੀਰ ਓਏ ਤੇ 33 ਨੰਬਰ ਦੇ ਕਰਕੇ ਆਈ ਸੀ ਸੱਤ ਕਿੱਥੋਂ ਬਾਤੇ ਉਹਨੇ ਬੱਲਿਓ ਹਨਾ ਸੋ ਜਿੰਨੇ ਜਿੰਨੇ ਨੰਬਰ ਕੁੜੀ ਇੱਕ ਕੁੜੀ ਆ ਕੇ ਥੋੜਾ ਜਿਹਾ ਕਹਿੰਦੀ ਉਹਦੇ ਬੋਲਣ ਲੱਗੀ ਕਹਿੰਦੀ ਜੀ 99.5 ਰਹਿ ਗਏ ਮੈਂ ਤਾਂ ਵੀ ਸਾਜੇ 5 ਰਹਿ ਗਈ ਕਹਿੰਦੀ ਐਨੇ ਨਾਲ ਤਿੰਨ ਮੁੰਡੇ ਪਾਸ ਹੋ ਜਾਂਦੇ ਮੈਂ ਕਿਹਾ ਸੋ ਇਸ ਕਰਕੇ ਥੋੜਾ ਜਿਹਾ ਆਪਾਂ ਨੂੰ ਵੀ ਪੜਨ ਵਾਸਤੇ ਜਿਹੜਾ ਉਹ ਕਿਉਂਕਿ ਆ ਜਿਹੜਾ ਬੇਲਾ ਮਨ ਸ਼ਤਾਨੀ ਦਾ ਘਰ ਕਈ ਵਾਰੀ ਆਪਾਂ ਕਿਸੇ ਗਲਤ ਸੰਗਤ ਚ ਪੈ ਜਾਂਦੇ ਆ ਜਾਂ ਉਹ ਇਹ ਉਮਰ ਜਿਹੜੀ ਇਸ ਤਰ੍ਹਾਂ ਦੀ ਹੈ ਕਿ ਕੋਰੇ ਕਾਗਜ਼ 'ਤੇ ਵਰਗੇ ਜੋ ਮਰਜ਼ੀ ਲਿਖ ਦਿਓ ਹਨ ਜੇ ਤੁਸੀਂ ਸਫਲਤਾ ਲਿਖਤੀ ਤਾਂ ਸਫਲ ਹੋ ਜਾਓਗੇ ਕਈ ਵਾਰੀ ਕੋਈ ਸੰਗਤ ਮਾੜੀ ਮਿਲ ਜਾਂਦੀ ਹੈ ਤਾਂ ਉਹ ਬੰਦੇ ਜਿਹੜੇ ਨੇ ਸਾਰੀ ਜ਼ਿੰਦਗੀ ਪਛਤਾਉਂਦੇ ਵੀ ਹੈ ਹੁਣ ਮਿਹਨਤ ਕਰ ਲਓਗੇ ਸਾਰੀ ਜ਼ਿੰਦਗੀ ਤੁਹਾਡੀ ਖੁਸ਼ਹਾਲ ਹੋ ਜੂਗੀ ਹੁਣ ਥੋੜੇ ਚਿਰ ਤੁਸੀਂ ਉਹ ਸਦਾ ਤੁਹਾਨੂੰ ਚੰਗੀ ਲੱਗੇ ਉਹ ਜਿਹੜੀ ਚੀਜ਼ ਹੈ ਵੀ ਫਨ ਕਰਨਾ ਜਾਂ ਇੱਧਰ ਉੱਧਰ ਜਾਣਾ ਯਾਰਾਂ ਦੋਸਤਾਂ ਨਾਲ ਪਰ ਥੋੜੇ ਚਿਰ ਲਈ ਹੋਊਗੀ ਫਿਰ ਉਦੋਂ ਬਾਅਦ ਸਾਰੀ ਜ਼ਿੰਦਗੀ ਮੁੜ ਕੇ ਤੁਹਾਨੂੰ ਪਛਤਾਉਣਾ ਪਊਗਾ ਇਹ ਤੁਸੀਂ ਲੌਂਗ ਟਾਈਮ ਖੁਸ਼ਹਾਲੀ ਜਿਹੜੀ ਹੈ ਉਹ ਚੂਜ਼ ਕਰਨੀ ਹੈ ਜਾਂ ਲੌਂਗ ਟਾਈਮ ਉਦਾਸੀ ਸੋ ਇਸ ਕਰਕੇ ਕੋਈ ਵੀ ਮੰਜ਼ਿਲ ਜਿਹੜੀ ਹੈ ਉਹ ਅਨ ਅਚੀਵेबल ਨਹੀਂ ਹੈਗੀ ਉੱਤੇ ਪਹੁੰਚਿਆ ਜਾ ਸਕਦਾ ਬਸ ਦ੍ਰਿੜ ਰਹਿਣਾ ਚਾਹੀਦਾ ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ ਜੋ ਕੌਨਫੀਡੈਂਸ ਤੇ ਪ੍ਰਾਊਡ ਇਹਨਾਂ ਚ ਬਸ ਥੋੜਾ ਜਿਹਾ ਹੇਅਰਲਾਈਨ ਡਿਫਰੈਂਸ ਹੀ ਹੈ ਬਸ ਬੜਾ ਜਿੰਨਾ ਹੀ ਫਰਕ ਹੈ ਕੌਨਫੀਡੈਂਸ ਦੀ ਜਿਆਦਾ ਡੋਜ਼ ਨੂੰ ਪ੍ਰਾਊਡ ਕਹਿੰਦੇ ਆ ਹੰਕਾਰ ਹੰਕਾਰ ਦੀ ਘੱਟ ਡੋਜ਼ ਨੂੰ ਕੌਨਫੀਡੈਂਸ ਕਹਿੰਦੇ ਇਹ ਕੰਮ ਮੈਂ ਵੀ ਕਰ ਸਕਦਾ ਇਹ ਕੌਨਫੀਡੈਂਸ ਹੈ ਇਹ ਕੰਮ ਮੈਂ ਹੀ ਕਰ ਸਕਦਾ ਇਹ ਹੰਕਾਰ ਹੈ ਸੋ ਹੰਕਾਰ ਨਹੀਂ ਕਰਨਾ ਕਦੇ ਬਟ ਬੜੇ ਬੜੇ ਰਿਕਾਰਡ ਜਿਹੜੇ ਨੇ ਹਰ ਰੋਜ਼ ਟੁੱਟਦੇ ਨੇ ਟੁੱਟੀ ਜਾਂਦੇ ਹੈ ਜਿਵੇਂ ਅਪਾਰੋ ਦੇ ਦੇਖਦੇ ਨੇ ਵੀ ਆਹ ਰਿਕਾਰਡ ਤੋੜਤਾ ਇਹਨੇ ਆਹ ਰਿਕਾਰਡ ਤੋੜਤਾ ਹੈਨਾ ਸੋ ਰਿਕਾਰਡ ਬਣਦੇ ਹੀ ਟੁੱਟਣ ਵਾਸਤੇ ਕੋਈ ਨਾ ਕੋਈ ਹੋ ਰਾਇਆ ਜਾਂ ਨਿਮੰਤ ਕਰਕੇ ਉਸਰ ਉਸ ਰਿਕਾਰਡ ਨੂੰ ਪਹਿਲਾਂ ਤਾਂ ਮਾਈਂਡ ਚ ਰੱਖ ਕੇ ਭੱਜਦਾ ਚਾਹੇ ਉਹ ਦੌੜਾਂ ਦਾ ਰਿਕਾਰਡ ਹੈ ਚਾਹੇ ਗੋਲਾ ਦਾ ਰਿਕਾਰਡ ਹੈ ਚਾਹੇ ਕੋਈ ਵੀ ਹੈ ਸੋਚ ਕਰਕੇ ਕੰਫੀਡੈਂਸ ਨਾਲ ਕੰਮ ਕਰੋ ਕਿ ਮੈਂ ਕਰ ਸਕਦਾ ਮੈਂ ਕਿਸੇ ਤੋਂ ਘੱਟ ਨਹੀਂ ਹੈਨਾ ਔਰ ਬਹੁਤ ਜਿਵੇਂ ਜਿਸ ਤਰ੍ਹਾਂ ਦੱਸਿਆ ਵੀ ਹੈ ਕਿ ਆਮ ਕਰਨ ਦੀ ਬੈਕਗ੍ਰਾਉਂਡ ਚ ਆਏ ਆ ਕਰਜੇ ਵੀ ਚੜੇ ਹੋਏ ਨੇ ਉਹ ਸਾਰੇ ਕਰਜ਼ੇ ਮੈਂ ਆਮ ਤੌਰ ਤੇ ਮੈਂ ਆਪਣੀ ਸਪੀਚਸ ਦੇ ਵਿੱਚ ਕਹਿਣਾ ਹੁੰਨਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੀ ਜਿਹੜੇ ਸਮੇਂ ਦੇ ਵਿੱਚ ਉਹ ਬੰਦੇ ਵੱਡੇ ਅਮੀਰ ਜਾਂ ਸੇਠ ਨਹੀਂ ਕਹਾਉਣਗੇ ਜਿਨ੍ਹਾਂ ਕੋਲੇ ਜ਼ਮੀਨਾਂ ਜਾਂ ਜਿਨ੍ਹਾਂ ਕੋਲੇ ਸ਼ੋਰੂਮ ਜਾਂ ਬੈਂਕ ਬੈਲੈਂਸ ਨੇ ਉਹ ਬੰਦੇ ਨੂੰ ਅਮੀਰ ਮੰਨਿਆ ਜਾਊਗਾ ਜਿਹਦਾ ਬੱਚਾ ਪੜਿਆ ਲਿਖਿਆ ਬਹੁਤ ਹਾਈਲੀ ਐਜੂਕੇਟਿਡ ਬੱਚਾ ਉਹ ਅਮੀਰ ਮੰਨੇ ਜਾਣਗੇ ਕਿਉਂਕਿ ਜ਼ਮੀਨ ਤੇ ਕੋਈ ਕਬਜ਼ਾ ਕਰ ਸਕਦਾ ਬੈਂਕ ਡੁੱਬ ਗਿਆ ਲੈ ਗਿਆ ਕੋਈ ਲੁੱਟ ਕੇ खासे ले गए अपने पति चार ले गए है पैसा ना पैसा लोगों का मर जाता बैंक की कि सब तो ठगी बज गई सा सारा कुछ चोरी हो है, थोड़ी एजुकेशन चोरी नहीं हो सकती वो थोड़े है। सो इस करके ये तो बड़ी प्रॉपर्टी कोई है नहीं लिखा होंगे ना स्कूलों के विद्या मनुख का तीजा नेत्र है सो तीजा नेत्र जो खोलिए परमात्मा ਕੋਈ ਕਮੀ ਰੱਖਦਾ ਨਹੀਂ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਹੈ ਨਾ ਸੋ ਇਸ ਕਰਕੇ ਤੁਸੀਂ ਬਹੁਤ ਸਾਰੀਆਂ ਅਚੀਵਮੈਂਟਸ ਕੀਤੀਆਂ ਨੇ ਤੁਹਾਡੇ ਟੀਚਰਜ਼ ਨੂੰ ਤੁਹਾਡੇ ਕੋਚਸ ਨੂੰ ਸਾਡੇ ਵਿਭਾਗ ਦੇ ਸਾਰੇ ਅਫਸਰ ਬੈਠੇ ਨੇ এডਿਕੇਸ਼ਨ ਹਾਇਰ এডਿਕੇਸ਼ਨ ਦੇ ਤੇ ਆਉਣ ਵਾਲੇ ਦਿਨਾਂ ਚ ਵੀ ਅਸੀਂ ਕੋਈ ਕਮੀਆਂ ਸਾਡੇ ਕੋਲੋਂ ਰਹਿ ਗਈਆਂ ਤਾਂ ਉਹ ਭੋੜੀਆਂ ਕਰਦੇ ਰਭਾਂਗੇ ਹੋਰ ਅਚੀਵਰ ਚਾਹੀਦੇ ਨੇ ਹਜੇ ਕੁਝ ਨਹੀਂ ਚਤਾਲੀ ਨੇ ਅਜੇ ਤਾਂ ਤੇ ਹੋਰ ਜ਼ਿਆਦਾ ਗਿਣਤੀ ਜਿਹੜੀ ਹੈ ਜਿਵੇਂ ਜਿਸ ਤਰ੍ਹਾਂ ਹਰ ਜੋਤ ਉਹਨਾਂ ਦੱਸਿਆ ਕਿ ਗੱਲ ਤੋਂ ਹੀ ਫੇਰ ਕੋਚਿੰਗ ਸ਼ੁਰੂ ਹੈ ਤੇ ਉਹਦੇ ਚੋਂ ਪਤਾ ਨਹੀਂ ਹੁਣ ਤੁਹਾਡੇ ਵਰਗੀਆਂ ਸਟੋਰੀਆਂ ਹੋਰ ਨਿਕਲਣਗੀਆਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਜੇ ਕੀ ਹੁੰਦੀ ਹੈ ਮੈਂ ਤਾਂ ਕੋਚਿੰਗ ਤੋਂ ਬਾਅਦ ਪਤਾ ਲੱਗਿਆ ਹੈਨਾ ਸੋ ਇਸ ਕਰਕੇ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਰਹਾਂਗੇ ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ ਕਿਸੇ ਕਿਸਮ ਦਾ ਕੋਈ ਸਲਾਹ ਕੋਈ ਮਸ਼ਵਰਾ ਕੋਈ ਗਾਈਡੈਂਸ ਕੋਈ ਸੁਜੈਸ਼ਨ ਹੈ ਤੁਹਾਡੇ ਕੋਲੇ ਜਦੋਂ ਮਰਜੀ ਤੁਸੀਂ ਸਾਡੇ ਨਾਲ ਕਿਸੇ ਵੀ ਪਦਰਤੀ ਚਾਹੇ ਆਪਣੇ ਹੈਡਮਾਸਟਰ ਨੂੰ ਜਾਂ ਪ੍ਰਿੰਸੀਪਲ ਨੂੰ ਦੱਸੋ ਤਾਂ ਉਥੋਂ ਸਾਡੀ ਪ੍ਰਿੰਸੀਪਲਾਂ ਨਾਲ ਜਾਂ ਹੈਡਮਾਸਟਰ ਨਾਲ ਉਹ ਅੱਜਕਲ ਪੋਰਟਲ ਨੇ ਪੋਰਟਲਾਂ ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਕੀ ਜਿਹੜੀ ਹੈ ਜਿਵੇਂ ਉਹ ਇੱਕ ਮੁੰਡੇ ਨੇ ਕਿਹਾ ਕਿ 11ਵੀਂ 12ਵੀਂ ਤੋਂ AI ਥੋੜਾ ਥੋੜਾ ਸਿਖਾਉਣਾ ਸ਼ੁਰੂ ਕਰ ਦੋ ਜੀ। ਤੋਂ ਇਹਦੇ ਤੇ ਕਰਾਂਗੇ ਸਿੱਧੇ ਖੁਦ ਜਿੱਥੇ ਸਮੱਸਿਆ ਉੱਥੀ ਉਹਦਾ ਹੱਲ ਹੈ। ਇੱਥੇ ਬਹਿ ਕੇ ਹੱਲ ਨਹੀਂ ਕਿਤੇ ਆਸ ਆਦੇ। ਦੁੱਖੇ ਸੀ ਗੱਲ ਦੀ ਸੀ ਹੁਣ ਹੁਣ ਤੱਕ ਜਿਹੜੇ ਅਫਸਰ ਨੇ ਉਹ ਇੱਥੇ ਬਹਿ ਕੇ ਮੁੜ ਜਾਂਦੇ ਆ। ਉਹਨੂੰ ਗਰਾਊਂਡ ਦਾ ਨਹੀਂ ਪਤਾ ਜੀ ਕੀ ਹੁੰਦਾ। ਵੀ ਪਾਣੀ ਦੀ ਵੈਲਿਊ ਕੀ ਆ ਨੱਕਾ ਵੱਡਿਆ ਉਹ ਤਾਂ ਪਾਣੀ ਦੀ ਵੈਲਿਊ ਪਤਾ ਲੱਗੇ। ਪਤਾ ਨਹੀਂਗਾ ਨੱਕੇ ਦਾ ਕੀ ਹੁੰਦਾ। ਹੈਨਾ? ਕਦੇ ਖੇਤ ਗਏ ਹੋਣ ਜਾਂ ਕੋਈ ਹੱਥੀ ਮਿਹਨਤ ਕੀਤੀ ਹੋਵੇ ਕਿਸੇ ਵੀ ਕਿਸਮ ਦੀ ਉਹਦੇ ਬਾਰੇ ਨਹੀਂ ਪਤਾ ਲੱਗ ਸਕਦਾ ਤੁਹਾਨੂੰ ਉਹਦੇ ਬਾਰੇ ਤੁਸੀਂ ਸਕੀਮਾਂ ਨਹੀਂ ਬਣਾ ਸਕਦੇ ਵੀ ਇਹਨਾਂ ਨੂੰ ਇਹਨਾਂ ਨੂੰ ਦੁੱਖ ਹੁੰਦਾ ਹੋਊਗਾ ਆ ਇਹਦੀ ਇਹਦੇ ਨੈਗੇਟਿਵ ਪੁਆਇੰਟ ਨੇ ਆ ਪੋਜ਼ਿਟਿਵ ਨੇ ਕਿਉਂਕਿ ਅਸੀਂ ਆਏ ਆ ਥੱਲੋਂ ਅਸੀਂ ਪਿੰਡਾਂ ਚੋਂ ਆਏ ਆ ਸਾਨੂੰ ਸਾਰਾ ਪਤਾ ਹੈ ਵੀ ਅਸੀਂ ਕਣਕ ਦੀ ਜਾਂ ਝੋਨੇ ਦੀ ਮੰਡੀ ਚ ਰਾਖੀ ਵੀ ਕੀਤੀ ਹੋਈ ਹੈ ਵੱਡੀ ਵੀ ਹੋਈ ਹੈ ਥੀ ਕਣਕ ਹੱਤੀ ਝੋਨਾ ਹੈਨਾ ਤੇ

मैं कहीं चाली चाली फुट डूंघे बोर के टोया चुं निकल के आए जी उले तो पाने ही है जी होसो की करी कि जाइए हूँ ना सानू गहराइया तो डर लगता है ना सानू उचाइय तो डर लगता है बस एक परमात्मा तो डर लगता है कि वो समत्थ बख्शे बल बख्शे लोगों की सेवा च लाई रखे बस कम ला रहे रवे बस तो तो। ते इस करके ना किसी अखबार फोटो छुपा का चा है ना किसी टीवी आने का चा है है ना ਸੋ ਨਾ ਜਹਾਜ ਚ ਬੈਠਣਾ ਚਾਹੇ ਸਾਰੀ ਦੁਨੀਆ ਚ ਜਾਏ ਜਿੱਥੇ ਜਿੱਥੇ ਪੰਜਾਬੀ ਰਹਿੰਦੇ ਆ ਬਹੁਤ ਛੋਟੀ ਉਮਰ ਚੀ ਸਟਾਰ ਬਣਾਤੇ ਸੀ ਸਹੀ ਕੁਝ ਆਏ ਹੁਣ ਕਿ ਸਾਡੇ ਅੱਖਾਂ ਦੇ ਸਾਹਮਣੇ ਸਾਡਾ ਪੰਜਾਬ ਜਿਹੜਾ ਉਸ ਦਿਵਾਰੇ ਪਾਰਟੀ ਤੇ ਚੜ ਜੇ ਤੇ ਪੰਜਾਬ ਰੰਗਲਾ ਹੋ ਜੇ ਹੱਸਦਾ ਖੇਡਦਾ ਨੱਚਦਾ ਗਿੱਧੇ ਪੰਗੜੇ ਕਬੱਡੀਆਂ ਤੇ ਕਰਨੈਲਾਂ ਜਨੈਲਾਂ ਦਾ ਪੰਜਾਬ ਜਿਹੜਾ ਭਾਰਤ ਹੋਣ ਵਾਸਤੇ ਮਸ਼ਹੂਰ ਸੀ ਉਦਵਾਰੇ ਸਾਡਾ ਪੰਜਾਬ ਰੰਗਲਾ ਬਣ ਜੇ ਇਹ ਹੀ ਇੱਕ ਜਿਹੜੀ ਹੈ ਇੱਛਾ ਰੱਖੀ ਹੋਈ ਹੈ ਔਰ ਉਹਦੇ ਵਿੱਚ ਤੁਹਾਡਾ ਸਭ ਤੋਂ ਵੱਡਾ ਯੋਗਦਾਨ ਹੈ ਐਜੂਕੇਸ਼ਨ ਦਾ ਔਰ ਐਜੂਕੇਸ਼ਨ ਤੁਸੀਂ ਅਚੀਵ ਕੀਤਾ ਹੈ ਉਹਦੇ ਲਈ ਮੈਂ ਤੁਹਾਨੂੰ ਫੇਰ ਰਿਕਵੈਰੀ ਬਹੁਤ-ਬਹੁਤ ਉਤਪਾਦਾਈ ਦਿਨਣਾ ਬਹੁਤ-ਬਹੁਤ ਮੁਬਾਰਕਾਂ ਸਾਰਿਆਂ ਨੂੰ ਤੇ ਕੁਝ ਪ੍ਰਸ਼ੰਸਾ ਪੱਤਰ ਤੁਹਾਡੇ ਅਚੀਵਮੈਂਟ ਦੇ ਤੁਸੀਂ ਯਾਦਗਾਰੀ ਚਿੰਨ ਕੁਝ ਕਰ ਲੈ ਜੀ ਉਹ ਤਾਂ ਯਾਦ ਰੱਖੋਗੇ ਕਿ ਹਾਂ ਅਸੀਂ ਕੁਝ ਕੀਤਾ ਹੈ ਹਾਂ ਜੀ ਬੱਚਿਆਂ ਨੂੰ ਕਿ ਮੇਰਾ ਅੱਜ ਮੈਂ ਅੱਜ ਤੋਂ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਵੀ ਜਦੋਂ ਮੈਂ ਅਖਬਾਰ ਚ ਪੜ੍ਹਦਾ ਸੀ ਕਿ ਆ ਬੱਚੇ ਜਿਹੜੇ ਫਾਸਟਾ ਇਹ ਬੰਨੇ ਆਪ ਵਿਚੋਂ ਤਾਂ ਮੈਂ ਮੇਰੇ ਕੋਸ਼ ਕਰਦਾ ਸੀ ਕਿ ਮੈਂ ਉਹਨਾਂ ਨਾਲ ਗੱਲ ਕਰਾਂ ਫੋਨ ਤੇ ਤੇ ਉਦੋਂ ਮੇਰੇ ਕੋਲ ਨੰਬਰ ਫਿਰ ਹੁਣ ਤਾਂ ਅਸੀਂ ਡੀਓ ਤੋਂ ਜਾਂ ਤੋਂ ਲੈ ਲਿਆ ਡਿਸਟ੍ਰਿਕਟ ਐਡਮਨ ਤੋਂ ਕਿ ਕਿਹੜੇ ਕਿਹੜੇ ਬੱਚੇ ਆਏ ਨੇ ਉਹਨਾਂ ਨੂੰ ਮਿਲਣਾ ਹੈ ਉਦੋਂ ਮੈਂ ਪੱਤਰਕਾਰ ਦਾ ਨਾਮ ਪੜ੍ਹ ਲੈਂਦਾ ਸੀ ਉਹ ਅਖਬਾਰ ਤੋਂ ਪਤਾ ਕਰ ਲੈਂਦਾ ਸੀ ਕਿ ਕਿਹੜੇ ਪੱਤਰਕਾਰ ਦਾ ਨੰਬਰ ਕਿੰਨਾ ਹੈ ਜਿਹਨੇ ਖਬਰ ਲਾਈ ਹੈ ਫਿਰ ਉੱਥੋਂ ਮੈਂ ਲੈਂਦਾ ਜਿਹਨੇ ਤੂੰ ਖਬਰ ਲਾਈ ਹੈ ਵੀ ਉਹ ਬੱਚੇ ਜਿਹੜੇ ਨੇ ਉਹ ਉਹ ਉਹਨਾਂ ਨੇ ਮੇਰੇ ਕੋਲ ਸੰਪਰਕ ਨੰਬਰ ਦੱਸਦਾ ਕਿਹੜੇ ਪਿੰਡ ਦੇ ਨੇ ਮੈਂ ਉਹ ਉੱਥੇ ਚਲਾ ਜਾਂਦਾ ਸੀ ਬਤੌਰ ਜਦੋਂ ਕਲਾਕਾਰ ਦੇ ਤੌਰ ਤੇ ਇੱਕ ਪਿੰਡ ਹੈ ਇੱਕ ਪਿੰਡ ਹੈ ਦੋਨਾਂ ਨਾਨਕਾ ਫਾਜ਼ਿਲਕਾ ਦੇ ਕੋਲ ਹੈ ਜਦੋਂ ਫਾਜ਼ਿਲਕਾ ਤੋਂ ਬਾਰਡਰ ਵੱਲ ਨੂੰ ਜਾਣੇ ਤੀਜਾ ਰਹੇ ਲਾਸਟ ਪਿੰਡ ਹੈ ਉਹ ਤੋਂ ਪਹਿਲਾਂ ਦੋ ਨਾਨਕਾ ਉੱਥੋਂ ਦੀ ਕੁੜੀ ਪੰਜ ਵਿੱਚੋਂ ਫਸਟ ਆਈ 447 ਨੰਬਰ 450 ਚ ਮੈਂ ਮੈਂ ਕਿਹਾ ਜੀ ਪੱਤਰਕਾਰ ਦਾ ਪਤਾ ਕੀਤਾ ਉਹ ਕਹਿੰਦੇ ਜੀ ਦੋਨਾਂ ਨਾਨਕਾ ਪਿੰਡ ਆ ਮੈਂ ਤੁਹਾਡੇ ਨਾਲ ਚੱਲੂਗਾ ਤੁਸੀਂ ਫਾਜ਼ਲ ਕਾ ਦੇ ਤੁਰ ਹੀ ਜਾਓਗੇ ਮੈਂ ਚਲਾ ਗਿਆ ਤੇ ਮੈਂ ਗਿਆ ਉੱਥੇ ਤਾਂ ਸਕੂਲ ਚ ਟੀਚਰ ਸਾਹਿਬ ਮਿਲੇ ਚਲੋ ਜਾਣਦੇ ਸੀ ਮੈਨੂੰ ਜਾ ਪਾਣੀ ਪਿਆ ਤੇ ਮੈਂ ਕਿਹਾ ਜੀ ਉਹ ਬੱਚੀ ਨੂੰ ਮਿਲਣਾ ਉਹਨਾਂ ਨੇ ਬੱਚਾ ਭੇਜਤਾ ਵੀ ਲੈ ਕੇ ਆਓ ਤੇ ਥੋੜੇ ਚਿਰ ਬਾਅਦੋਂ ਬੱਚਾ ਆਇਆ ਉਹ ਕਹਿੰਦਾ ਜੀ ਉਹ ਨਹੀਂ ਆ ਸਕਦੀ ਮੈਂ ਕਿਹਾ ਵੀ ਚਾ ਤਾਂ ਕੈਮਰੇ ਤੋਂ ਡਰਦੀ ਹੋਣੀ ਫੋਟੋ ਖਿਚਾਉਣ ਤੋਂ ਡਰਦੀ ਹੋਣੀ ਜਾਂ ਕੌਨਸ਼ੀਅਸ ਹੋ ਕੇ ਕੈਮਰਾ ਕੌਨਸ਼ੀਅਸ ਹੋ ਜਾਂ ਕੁਝ ਮੈਂ ਕਿਉਂ ਨਹੀਂ ਆ ਸਕਦੀ ਕੀ ਗੱਲ ਉਹ ਕਹਿੰਦੀ ਉਹ ਤਾਂ 20 ਰੁਪਏ ਦਿਹਾੜੀ ਤੇ ਨਰਮਾ ਚੁਗਣ ਦੀ ਦੀ ਹੈ ਪੰਜਵੇਂ ਜੋ ਫਸਟਾ ਕੇ ਤੇ ਉਹਦੀ ਮਾਂ ਬੁਲਾਈ ਉਵੇਂ ਸਾਈਕਲ ਨਹੀਂ ਹੈਗਾ ਜੀ। ਵੀ ਸਕੂਲ ਜਿਹੜਾ ਹੁਣ 10ਵੀਂ ਲਾਉਗਾ ਅਨਾਰ ਦੇ ਪਿੰਡ 'ਚ ਹੈ। ਹੁਣ ਮੈਂ ਕਿਵੇਂ ਭੇਜਾਂ? ਫਿਰ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਸ਼ੋਸ਼ੂ ਕਰਾਉਂਦੇ ਆ। ਫਿਰ ਮੈਂ ਉਹਨਾਂ ਨੂੰ ਕਿਹਾ ਯਾਰ ਥੋੜਾ ਥੋੜਾ ਪੈਸੇ ਇਕੱਠੇ ਕਰਕੇ ਨਾ ਕੁੜੀ ਨੂੰ ਸਪான்ਸਰ ਕਰ ਦੇਣਾ। ਉਹਦੀ ਪੜ੍ਹਾਈ ਸਪான்ਸਰ ਕਰਤੀ ਅਮਰੀਕਾ ਦੇ ਦੋ ਮਿੱਤਰਾਂ ਨੇ ਦੋਸਤਾਂ ਨੇ ਮੇਰੇ ਨੇ। ਤੇ ਤੁਸੀਂ ਦੇਖੋ 5ਵੀਂ ਛੁੱਟੀ ਦੀ ਬੱਚੀ ਸੀ ਸਪான்ਸਰ ਕਰਤੀ ਚਲੋ ਹੋ ਗਿਆ ਜੀ ਕੰਮ। ਤੇ ਮੈਂ ਕਿਤੇ ਇਲੈਕਸ਼ਨ ਕੈਂਪੇਨ ਦਾ 2019 ਸੀ ਪਤਾ ਨਹੀਂ ਮੈਂ ਕਿਤੇ ਜ਼ਿਲ੍ਹਾ ਲਾਹੌਰ ਦੇ ਰੀਚ ਕੈਂਪੇਨ ਕਰਦਾ ਸੀ ਤਾਂ ਇੱਕ ਕੁੜਮਨ ਮਿਲਲੀ ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ ਮੈਂ ਕਹਿੰਦਾ ਨਹੀਂ ਮੈਂ ਪਛਾਣਿਆ ਨਹੀਂ ਕਹਿੰਦੀ ਜੀ ਮੈਂ ਉਹੀ ਹਾਂ ਜਿਹਨੂੰ ਤੁਸੀਂ ਪੰਜਵੇਂ ਚ ਮਿਲਣਾ ਆਏ ਸੀਗੇ ਪੰਜਾਬ ਚ ਫਸਟ ਆਈ ਸੀ ਮੈਂ ਮੈਂ ਕਿਹਾ ਅੱਛਾ ਤੇ ਕੀ ਕਰਦੀ ਹਾਂ ਉਹ ਕਹਿੰਦੀ ਮੈਂ ਨੀਡ ਕਲੀਅਰ ਕਰ ਲਿਆ ਤੇ ਮੈਂ ਡਾਕਟਰ ਬਣ ਗਈ ਹੁਣ ਯੋ ਡਾਕਟਰ ਬਣ ਗਏ ਮੌਕਾ ਮਿਲ ਗਿਆ ਜੀ ਸੁੰਨੇ ਪਹਿਲੇ ਤੈਨੂੰ ਇਹ ਹੈ ਕਿ ਮੈਂ ਪਾਪਰ ਜਿਹੜੇ ਨੇ ਨਾ ਉਹਨਾਂ ਨੂੰ ਮਿਲਣਾ ਉਹਨਾਂ ਦਾ ਹੌਸਲਾ ਵਧਾਵਾਂ ਇਹਨਾਂ ਚੋਂ ਕੱਲ ਨੂੰ ਡੀਸੀ ਬਣਨੇ ਆ ਇਹਨਾਂ ਚੋਂ ਐਸਐਸਪੀ ਆਉਣਗੇ ਠੀਕ ਹੈ ਜੀ ਸਰ ਤੁਸੀਂ ਕਿਹਾ ਜੀ ਅੱਗੇ ਵੀ ਜਹਾਜ ਨੇ ਆਪ ਨੂੰ ਡਣਾ ਹੁੰਦਾ ਤੁਸੀਂ ਤਾਂ ਇੰਨਾ ਪਟੋਲ ਪਾਤਾ ਸਾਡੇ ਚ ਵੀ ਬੱਚਿਆਂ ਚ ਵੀ ਕਿਤੇ ਬਿਲਡਿੰਗ ਜੇ ਨਾ ਬਚਿਓ ਹਣ ਮਾਨਸਾ ਨੂੰ ਮਿਲਣਾ ਸਾਰਸੰਤ ਤਾਂ ਪਤਾ ਹੀ ਨਹੀਂ ਲੱਗਿਆ ਸਾਨੂੰ ਸੱਚਮੁੱਚ ਯਕੀਨ ਨਿਰ ਵੀ ਸਾਨੂੰ ਹੋਣਾ ਹੈ ਮਾਨਸਾ ਨੂੰ ਮਿਲਣ ਵਾਸਤੇ ਅਸੀਂ ਬਿਲਕੁਲ ਜਿਕੇ ਵੀ ਇੱਕ ਦੂਜੇ ਨੂੰ ਪੁੱਛਿਆ ਮਾਨਸਾ ਆਪਾਂ ਮਿਲਣਗੇ ਮਾਨਸਾ ਆਪਾਂ ਮਿਲਣਗੇ ਵਾ ਇੱਕ ਕੁੜੀ ਕਹਿੰਦੀ ਪਿਛਲੇ 10 12 ਵਿੱਚ ਬਸਟ ਆਈ ਹੋ ਉਹ ਕਹਿੰਦੀ ਜੀ ਮਤਲਬ ਮੈਨੂੰ ਐ ਪਤਾ ਲੱਗਿਆ